ਇੱਕ ਦਿਨ ਗੁਰੂ ਜੀ ਦੁਪਹਿਰ ਨੂੰ ਗਰਮੀ ਦੇ ਦਿਨਾਂ ਵਿੱਚ ਆਰਾਮ ਕਰ ਰਹੇ ਸੀ। ਜਾਨਵਰ ਆਸ-ਪਾਸ ਹੀ ਚਰ ਰਹੇ ਸੀ। ਗੁਰੂ ਜੀ ਨੇ ਜ਼ਮੀਨ ਤੇ ਆਪਣਾ ਪੌੜੀਆ ਵਿਛਾਇਆ ਤੇ ਉੱਪਰ ਸੌਂ ਗਏ। ਥੋੜ੍ਹਾ ਜਿਹਾ ਸਮਾਂ ਗੁਜ਼ਰਨ ਤੋਂ ਬਾਅਦ ਦਰਖਤ ਦੀ ਛਾਂ ਬਦਲ ਗਈ। ਗੁਰੂ ਜੀ ਦੇ ਚਿਹਰੇ ਉੱਪਰ ਸੂਰਜ ਦੀਆਂ ਗਰਮ ਕਿਰਨਾਂ ਪੈ ਰਹੀਆਂ ਸਨ। ਗਰਮ ਕਿਰਨਾਂ ਤੋਂ ਬਚਾਉਣ ਲਈ ਸੱਪ ਨੇ ਆਪਣਾ ਫਣ ਫੈਲਾ ਦਿੱਤਾ ਤੇ ਗੁਰੂ ਜੀ ਦੇ ਚਿਹਰੇ ਉੱਪਰ ਛਾਂ ਕਰ ਦਿੱਤੀ। ਗੁਰੂ ਜੀ ਇਸ ਤੋਂ ਅਣਜਾਣ ਆਰਾਮ ਨਾਲ ਸੁੱਤੇ ਰਹੇ। ਉਸੇ ਵੇਲੇ ਰਾਏ ਬੁੱਲਰ ਉੱਥੋਂ ਆਪਣੇ ਨੌਕਰਾਂ ਦੇ ਨਾਲ ਲੰਘ ਰਹੇ ਸਨ। ਜਦੋਂ ਦਰਖਤ ਦੇ ਨਜ਼ਦੀਕ ਪਹੁੰਚੇ ਤਾਂ ਉਹਨਾਂ ਨੇ ਗੁਰੂ ਜੀ ਨੂੰ ਸੁੱਤੇ ਦੇਖਿਆ। ਨਾਲ ਹੀ ਸੱਪ ਨੂੰ ਨਜ਼ਦੀਕ ਵੇਖ ਕੇ ਇੱਕ ਵਾਰੀ ਸੋਚਿਆ ਕਿ ਕਿਧਰੇ ਸੱਪ ਨੇ ਗੁਰੂ ਜੀ ਨੂੰ ਡੰਗ ਤੇ ਨਹੀਂ ਮਾਰ ਦਿੱਤਾ। ਸੱਪ ਕਿਸੇ ਨੂੰ ਨਜ਼ਦੀਕ ਆਉਂਦਾ ਵੇਖ ਕੇ ਉੱਥੋਂ ਚਲਾ ਗਿਆ। ਰਾਏ ਬੁੱਲਰ ਜਦੋਂ ਗੁਰੂ ਜੀ ਕੋਲ ਗਿਆ ਤਾਂ ਉਹਨਾਂ ਨੂੰ ਬੇਖਬਰ ਸੁੱਤੇ ਵੇਖਿਆ ਅਤੇ ਵੇਖਿਆ ਕਿ ਸੱਪ ਦੇ ਜਾਣ ਤੋਂ ਮਗਰੋਂ ਸੂਰਜ ਦੀਆਂ ਕਿਰਨਾਂ ਗੁਰੂ ਜੀ ਦੇ ਚਿਹਰੇ ਉੱਪਰ ਆ ਗਈਆਂ ਸਨ ਕਿ ਇੱਕ ਸੱਪ ਨੇ ਗੁਰੂ ਜੀ ਨੂੰ ਸੂਰਜ ਦੀਆਂ ਕਿਰਨਾਂ ਤੋਂ ਬਚਾਉਣ ਲਈ ਆਪਣੇ ਫਣ ਦੀ ਛਾਂ ਕੀਤੀ ਹੋਈ ਸੀ। ਰਾਏ ਬੁੱਲਰ ਆਪਣੇ ਨੌਕਰਾਂ ਨੂੰ ਕਹਿਣ ਲੱਗਿਆ ਕਿ ਇਹ ਕੋਈ ਮਾਮੂਲੀ ਸੱਪ ਨਹੀਂ ਹੈ, ਰੱਬ ਨੇ ਇਸ ਨੂੰ ਸੂਰਜ ਦੀ ਕਿਰਨਾਂ ਤੋਂ ਨਾਨਕ ਨੂੰ ਬਚਾਉਣ ਲਈ ਭੇਜਿਆ ਸੀ। ਰਾਏ ਬੁੱਲਰ ਨੇ ਫਿਰ ਗੁਰੂ ਜੀ ਨੂੰ ਉਠਾ ਕੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਗੁਰੂ ਜੀ ਉੱਠ ਗਏ ਤੇ ਬੋਲੇ ਕਿ ਰੱਬ ਬਹੁਤ ਵੱਡਾ ਹੈ, ਉਸ ਦੀ ਵਡਿਆਈ ਉਸ ਤੋਂ ਵੀ ਵੱਡੀ ਹੈ। ਰਾਏ ਬੁੱਲਰ ਨੇ ਆਪਣੇ ਨੌਕਰਾਂ ਨੂੰ ਦੱਸਿਆ ਕਿ ਗੁਰੂ ਨਾਨਕ ਇੱਕ ਆਮ ਬੱਚੇ ਨਹੀਂ ਹਨ, ਉਹਨਾਂ ਉੱਪਰ ਰੱਬ ਦੀ ਬਹੁਤ ਮਿਹਰ ਹੈ। ਰਾਏ ਬੁੱਲਰ ਇਹ ਚਮਤਕਾਰ ਦੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਘੋੜੇ ਉੱਪਰ ਦੁਬਾਰਾ ਬੈਠ ਨਾ ਸਕਿਆ।